ਕਿਵੇਂ ਮੈਨੂੰ ਗਵਰਨਰ ਤੋਂ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ, ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਪੰਜਾਬ ਮੰਗਣ ਵਾਲਾ ਨਹੀਂ, ਪੰਜਾਬ ਦਾ ਹੱਥ ਐ ਨਹੀਂ, ਪੰਜਾਬ ਦਾ ਹੱਥ ਐ ਹੁੰਦਾ ਹੈ। ਪੰਜਾਬ ਦੇਣ ਵਾਲਾ ਹੈ, ਪੰਜਾਬ ਅੰਨਦਾਤਾ ਹੈ।
ਮੁਹਾਲੀ ਦੇ ਵਿੱਚ Lok sabha ਚੋਣਾਂ ਦੇ ਲਈ ਕੈਂਪੇਨ ਦੀ ਸ਼ੁਰੂਆਤ ਕਰਨ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਮੋਦੀ ਸਰਕਾਰ ਤੇ ਖੂਬ ਵਰੇ, ਇਲਜ਼ਾਮ ਲਗਾਇਆ ਕਿ ਮੋਦੀ ਸਰਕਾਰ ਵਾਰ-ਵਾਰ ਉਹਨਾਂ ਦੇ ਕੰਮਕਾਜ ਦੇ ਵਿੱਚ ਅੜਿੱਕਾ ਪਾਉਂਦੀ ਹੈ।
ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋਂ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਬਈ ਬਜਟ ਸੈਸ਼ਨ ਹੋਊਗਾ, ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ, ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ, ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਈ ਸਕੀਮਾਂ ਇਹੋ ਜਿਹੀਆਂ ਨੇ ਸਰ ਜਿਹ 'ਚ ਸੈਂਟਰ ਦਾ ਪੈਸਾ ਹੈ, ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ ਹਾਂ? ਕੋਈ ਗੱਲ ਨਹੀਂ, ਇਹ ਨਹੀਂ ਦਿੰਦੇ ਨਾ ਦੇਣ, ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਦੇ ਹਾਂ, ਕੋਈ ਗੱਲ ਨਹੀਂ। ਪੰਜਾਬ ਮੰਗਣ ਵਾਲਾ ਨਹੀਂ, ਪੰਜਾਬ ਦਾ ਹੱਥ ਐ ਨਹੀਂ, ਪੰਜਾਬ ਦਾ ਹੱਥ ਐ ਹੁੰਦਾ ਹੈ। ਪੰਜਾਬ ਦੇਣ ਵਾਲਾ ਹੈ, ਪੰਜਾਬ ਅੰਨਦਾਤਾ ਹੈ। ਅਸੀਂ ਆਪਦੇ ਪੰਜਾਬ ਨੂੰ ਸਿਰ ਤੇ, ਆਪਦੇ ਪੈਰਾਂ ਤੇ ਕਰਾਂਗੇ, ਆਪਦੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ, ਵੀ ਇਹਨਾਂ ਤੋਂ ਮੰਗਣ ਦੀ ਲੋੜ ਨਾ ਪਵੇ। ਹਾਂ, ਭੀਖ ਨਹੀਂ ਮੰਗਦੇ, ਹੱਕ ਜ਼ਰੂਰ ਮੰਗਾਂਗੇ। ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ।
Lok sabha ਚੋਣਾਂ ਦੇ ਲਈ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਸ ਲਈ ਸਲੋਗਨ ਵੀ ਦਿੱਤਾ ਹੈ। ਸਲੋਗਨ ਹੈ ਕਿ ਸੰਸਦ ਦੇ ਵਿੱਚ ਵੀ ਭਗਵੰਤ ਮਾਨ, ਖੁਸ਼ਹਾਲ ਪੰਜਾਬ, ਵਧੇਗੀ ਸ਼ਾਨ। ਇਹ ਸਲੋਗਨ ਦੇਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ Arvind Kejriwal ਦਾ ਧੰਨਵਾਦ ਕੀਤਾ ਤੇ ਕਹਿ ਦਿੱਤਾ ਕਿ ਉਹਨਾਂ ਦੀ ਜ਼ਿੰਮੇਵਾਰੀ ਹੁਣ ਹੋਰ ਵੱਧ ਗਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇਸ ਗੱਲ ਲਈ ਕਿ ਮੈਂ Arvind Kejriwal ਜੀ ਦਾ ਕਿੰਨਾ ਲਫ਼ਜ਼ਾਂ ਨਾਲ ਧੰਨਵਾਦ ਕਰਾਂ ਕਿ ਅੱਜ ਜਿਹੜਾ ਸਲੋਗਨ ਦਿੱਤਾ ਜਾ ਰਿਹਾ ਉਹ 'ਚ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਗਿਆ ਹੈ, ਮੇਰੇ ਤੇ ਯਕੀਨ ਕੀਤਾ ਜਾ ਰਿਹਾ ਹੈ ਕਿ ਸਲੋਗਨ ਦੇ ਵਿੱਚ ਇਹ ਕਿਹਾ ਗਿਆ ਕਿ ਸੰਸਦ 'ਚ ਵੀ ਭਗਵੰਤ ਮਾਨ, ਸੰਸਦ 'ਚ ਵੀ ਭਗਵੰਤ ਮਾਨ, ਪੰਜਾਬ ਖੁਸ਼ਹਾਲ ਤੇ ਵਧੂਗੀ ਸ਼ਾਨ। ਇਹਦੇ ਨਾਲ ਖੁਸ਼ਹਾਲ ਪੰਜਾਬ ਵੀ ਹੋਊਗਾ, ਸ਼ਾਨ ਵੀ ਵਧੂਗੀ, ਪਰ ਮੇਰੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧੂਗੀ ਇਸ ਸਲੋਗਨ ਨਾਲ। ਸੋ ਮੈਂ ਤੁਹਾਡਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਰੈਵੋਲੂਸ਼ਨ ਜਾਂ ਕੋਈ ਨਵਾਂ ਮੁਹਿੰਮ ਸ਼ੁਰੂ ਕਰਨੀ ਹੋਵੇ, ਤੁਸੀਂ ਸਾਨੂੰ ਜ਼ਿੰਮੇਵਾਰੀ ਦਿੰਦੇ ਹੋ। ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਸਾਡੇ ਤੇ ਵਿਸ਼ਵਾਸ ਤੁਸੀਂ ਕੀਤਾ, ਜੋ ਯਕੀਨ ਤੁਸੀਂ ਕੀਤਾ, ਇਹਨੂੰ ਟੁੱਟਣ ਨਹੀਂ ਦੇਵਾਂਗੇ। ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ।